ਆਪਣੇ ਸਮੁੱਚੇ ਪਰਿਵਾਰ ਵੱਲੋਂ, ਬਾਦਲ ਸਾਹਿਬ ਵੱਲੋਂ, ਤਰਸੇਮ ਸਿੰਘ ਜੀ ਜਿਹੜੇ ਖਾਲਸਾ ਜੀ ਨੇ, ਜਿਹੜਾ ਨੇ ਬੜੀ ਵੱਡੀ ਕੁਰਬਾਨੀ, ਸ਼ਹਾਦਤ ਇਸ ਕਿਸਾਨੀ ਸੰਘਰਸ਼ ਲਈ ਦਿੱਤੀ ਆ, ਉਹਨਾਂ ਦੇ ਪਰਿਵਾਰ ਨਾਲ ਜਿੱਥੇ ਮੈਂ ਦੁੱਖ ਸਾਂਝਾ ਕਰਦਾ, ਉੱਥੇ ਮੈਂ ਸਮਝਦਾ ਕਿ ਸਾਡੇ ਸਾਰਿਆਂ ਵਾਸਤੇ ਉਹਨਾਂ ਦੀ ਸ਼ਹਾਦਤ ਇੱਕ ਬਹੁਤ ਵੱਡਾ ਰਸਤਾ ਵੀ ਸਾਨੂੰ ਇੱਕ ਦਿਖਾ ਰਹੀ ਹੈ। ਦੇਖੋ, ਇਹ ਘਰ 'ਚ ਤੁਸੀਂ ਆਏ ਹੋ, ਸੌਖਾ ਪਰਿਵਾਰ, ਰੱਬ ਦਾ ਦਿੱਤਾ ਇਸ ਪਰਿਵਾਰ ਕੋਲ ਸਭ ਕੁਝ ਆ, ਮਗਰ ਇਹ ਜਜ਼ਬਾਤ ਸਨ, ਨਹੀਂ ਤਾਂ ਸੌਖਾ ਬੰਦੇ ਨੂੰ ਸੰਘਰਸ਼ ਦੀ ਲੋੜ ਨਹੀਂ। ਆਮ ਤੌਰ ਤੇ ਵੇਖਿਆ, ਉਹ ਕਹਿੰਦਾ ਮੈਂ ਕੀ ਲੈਣਾ ਜੀ, ਮੈਨੂੰ ਦੋ ਵਕਤ ਦੀ ਰੋਟੀ ਵਧੀਆ ਮਿਲ ਰਹੀ ਹੈ। ਮਗਰ ਉਹਨਾਂ ਬਜ਼ੁਰਗਾਂ ਦੀ ਹਿੰਮਤ, ਉਹਨਾਂ ਦਾ ਜਜ਼ਬਾ ਕਿਸਾਨੀ ਪ੍ਰਤੀ, ਉਹਨਾਂ ਦਾ ਜਜ਼ਬਾ ਕਿ ਨਹੀਂ ਕੋਈ ਖੇਤ ਮਜ਼ਦੂਰ ਹੈ, ਕੋਈ ਛੋਟਾ ਕਿਸਾਨ ਹੈ, ਕੋਈ ਕਿਸਾਨ ਹੈ, ਉਹ ਸਫਰ ਨਾ ਕਰੇ। ਉਹਨਾਂ ਨੇ ਪਹਿਲੇ ਦਿਨ ਤੋਂ ਪਹਿਲਾਂ ਇੱਥੇ ਸੰਘਰਸ਼ 'ਚ ਯੋਗਦਾਨ ਪਾਇਆ ਔਰ ਜਿਸ ਦਿਨ ਦੇ ਦਿੱਲੀ ਗਏ ਆ, ਭਾਵੇਂ ਦਿੱਲੀ ਜਿਸ ਦਿਨ ਜਾ ਰਹੇ ਸੀ ਉਸ ਦਿਨ ਪਤਾ ਨਹੀਂ ਸੀ ਕਿ ਕੀ ਹਾਲਾਤ ਬਣਨਗੇ। ਔਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਭੋਮਾ ਨਗਰ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦਾ, ਇੱਥੋਂ ਆਪ ਦਾ ਸਾਰੇ ਸੱਜਣਾ ਮਿੱਤਰਾਂ ਦੇ ਨਾਲ ਟਰੈਕਟਰ ਲੈ ਕੇ ਦਿੱਲੀ ਤੱਕ ਜਾਣਾ 500 ਤੋਂ ਵੱਧ ਕਿਲੋਮੀਟਰ ਦਾ ਸਫ਼ਰ ਹੈ। ਉਹ ਸੋਚ ਵੇਖੋ, 60-65 ਸਾਲ ਦੀ ਉਮਰ, ਜਜ਼ਬਾ ਵੇਖੋ ਕਿ ਇਹ ਕਾਲੇ ਕਾਨੂੰਨ ਸੈਂਟਰ ਦੇ ਵਾਪਸ ਹੋਣੇ ਚਾਹੀਦੇ, ਔਰ ਉੱਥੇ ਹੀ ਰਹੇ। ਬਿਮਾਰ ਹੋਣ ਤੇ ਮੁੜਿਆ, ਨਹੀਂ ਤਾਂ ਮੁੜਨਾ ਨਹੀਂ ਸੀ। ਔਰ ਜਦੋਂ ਮੁੜੇ ਆ, ਇਹ ਉਹਨਾਂ ਦਾ ਕਾਕਾ, ਇਹ ਉਹਨਾਂ ਦੇ ਘਰੋਂ ਨੇ, ਮਾਤਾ ਜੀ ਨੇ, ਉਹ ਦੱਸਦੇ ਆ ਕਿ ਜਦੋਂ ਮੁੜੇ ਵੀ ਉੱਥੋਂ ਫੋਨ ਆਉਂਦੇ ਸੀ ਕਿ ਕਦੋਂ ਆ ਰਹੇ ਹੋ, ਕਹਿੰਦੇ ਮੈਂ ਬਸ ਠੀਕ ਹੋ ਜਾ, ਮੈਂ ਵਾਪਸ ਆ ਰਿਹਾ। ਇਸ ਤਰੀਕੇ ਦਾ ਜੋ ਹਿੰਮਤ, ਜੋ ਜਜ਼ਬਾ ਸਾਡੇ ਸਤਿਕਾਰਯੋਗ ਬਜ਼ੁਰਗਾਂ ਨੇ, ਸ਼ਹਾਦਤ ਦੇਣ ਵਾਲੇ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਮਾਵਾਂ ਨੇ ਜੋ ਰਸਤਾ ਵਿਖਾਇਆ ਹੈ, ਮੈਂ ਸਮਝਦਾ ਕਿ ਸੰਘਰਸ਼ ਦੀ ਗੁਰੂ ਦੀ ਬਖਸ਼ਿਸ਼ ਨਾਲ ਜਿੱਤ ਜ਼ਰੂਰ ਹੋਊਗੀ। ਮਗਰ ਅਫਸੋਸ ਦੀ ਗੱਲ ਇਹ ਹੈ ਕਿ ਸੈਂਟਰ ਸਰਕਾਰ ਦਾ, ਮੋਦੀ ਦਾ ਤੇ ਉਹਨਾਂ ਦੀ ਭਾਜਪਾ ਦਾ ਜੋ ਰਵੱਈਆ ਹੈ, ਉਹ ਸਖਤ ਤੋਂ ਸਖਤ ਲਫ਼ਜ਼ਾਂ 'ਚ ਵੀ ਜੇ ਉਹਦੀ ਨਿੰਦਾ ਕਰਦੀ ਹੈ ਤਾਂ ਵੀ ਘੱਟ ਹੈ। 200 250 ਤੁਹਾਡਾ ਆਪਣਾ ਜੀ ਮਰ ਗਿਆ, ਔਰ ਮਰਿਆ ਕੌਣ ਹੈ? ਜਿਹੜੇ ਆਪ ਜੈ ਜਵਾਨ ਜੈ ਕਿਸਾਨ ਦਾ ਤੁਸੀਂ ਸਟੇਜਾਂ ਤੇ ਨਾਰਾ ਤਾਂ ਲਾ ਦਿੰਦੇ ਹੋ, ਮਗਰ ਜੈ ਜਵਾਨ ਕਹਿ ਦਿੰਦੇ ਹੋ, ਮਗਰ ਉਹ ਜੈ ਕਿਸਾਨ ਕਹਿ ਦਿੰਦੇ ਹੋ, ਉਸ ਕਿਸਾਨ ਦਾ ਸਤਿਕਾਰ ਕੀ? ਅੱਜ ਜਿੰਨੇ ਵੀ ਉੱਥੇ ਬੈਠੇ ਦਿੱਲੀ 'ਚ, ਉਹਨਾਂ ਦੇ ਬੱਚੇ ਦੇਸ਼ ਦੀ ਸਰਹੱਦਾਂ ਤੇ ਦੇਸ਼ ਦੀ ਰਖਵਾਲੀ ਲਈ ਬੈਠੇ, ਕੀ ਉਹਨਾਂ ਦੇ ਦਿਲ ਤੇ ਬੀਤ ਰਹੀ ਹੋਣੀ ਕਿ ਸਾਡੇ ਬਜ਼ੁਰਗਾਂ ਦਾ, ਸਾਡੇ ਮਾਪਿਆਂ ਦਾ ਕਿਹੋ ਜਿਹਾ ਸਤਿਕਾਰ ਸਰਕਾਰ ਕਰ ਰਹੀ ਹੈ।
ABP Sanjha, ਜੋਸ਼, ਜਜ਼ਬਾ, ਜਨੂੰਨ।